ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Vicky Kabaddi Coach. ਅੱਜ ਸਾਡਾ ਲੈਗ ਵਰਕਆਊਟ ਸੀ, ਲੈਗ ਵਰਕਆਊਟ ਅਸੀਂ ਸਾਰਾ ਲਾ ਲਿਆ ਤੇ ਅੱਜ ਸਾਡੇ ਕੋਲ ਪਹਿਲੇ ਦਿਨ ਹੀ ਮੇਰੇ ਬਹੁਤ ਅਜ਼ੀਜ਼ ਭਲਵਾਨ ਚਮਕੌਰ ਵਡਾਲਾ ਗ੍ਰੰਥੀਆਂ ਤੇ ਬਾਊ ਪੰਜ ਗਰਾਈਆਂ, ਇਹ ਦੋਵੇਂ ਭਲਵਾਨ ਮੇਰੇ ਕੋਲ ਲਗਭਗ 2013 ਦੇ ਵਿੱਚ ਇੱਥੇ ਸ਼ੁਰੂਆਤ ਕੀਤੀ ਸੀ ਤੇ ਉਹ ਤੋਂ ਬਾਅਦ ਲਗਾਤਾਰ 2017 ਤੱਕ ਇਹਨਾਂ ਨੇ ਚੜ੍ਹਦੀ ਕਲਾ ਕਬੱਡੀ ਅਕੈਡਮੀ ਵੱਲੋਂ ਬਹੁਤੇ ਨਹੀਂ ਤੇ ਮੇਰੇ ਖਿਆਲ ਨਾਲ ਪੰਜਾਬ ਦੇ ਵਿੱਚ ਕੋਈ 200-250 ਕੱਪ ਇਹ ਜਿਹੜੇ ਆ ਉਹਨਾਂ ਨੇ ਖੇਡੇ ਆ ਤੇ ਬਹੁਤ ਵਧੀਆ ਪ੍ਰਦਰਸ਼ਨ ਰਿਹਾ ਸੀ। ਇਹ ਸਟਾਪਰ ਸਾਡਾ ਮੇਨ ਹੁੰਦਾ ਸੀ ਤੇ ਚਮਕੌਰ ਮੇਨ ਰੇਡਰ ਹੁੰਦਾ ਸੀ। ਅਨੰਦਪੁਰ ਸਾਹਿਬ ਚੈਂਪੀਅਨਸ਼ਿਪ ਵੀ ਆਪਾਂ ਦੋ ਵਾਰ ਲਗਾਤਾਰ ਖੇਡੀ ਆ। ਤੇ ਅੱਜ ਤੁਹਾਨੂੰ ਅਸੀਂ ਉਹ ਕਮਰਾ ਵੀ ਵਿਖਾਲਣ ਲੱਗੇ ਆਂ ਜਿੱਥੇ ਭਲਵਾਨ ਮੇਰੇ ਕੋਲ ਆ ਕੇ ਰਹਿੰਦੇ ਹੁੰਦੇ ਸੀ, ਜਿੱਥੇ ਅਮਰ ਘੱਸ, ਜਿਹੜਾ ਸਾਨੂੰ ਉਹ ਚੀਜ਼ ਦਾ ਬਹੁਤ ਘਾਟਾ ਪਿਆ ਵਾ, ਉਹ ਵੀ ਇਹਨਾਂ ਦੇ ਨਾਲ ਜਤਿੰਦਰ, ਹੋਰ ਕਿਹੜਾ ਭਲਵਾਨ ਹੁੰਦਾ ਸੀ ਨਾਲ? ਗੱਗੀ ਰਸੂਲਪੁਰ ਤੋਂ ਸੀ।
ਜੱਸਾ ਭੀਜੀ ਚੌੜਿਆਂ।
ਜੱਸਾ ਭੀਜੀ, ਗੇਲਾ ਖਜਾਲੇ ਵਾਲਾ।
ਤੇ ਆਪਣਾ ਭੋਜਾ ਧਾਲੀਵਾਲ ਜਿਹੜਾ USA ਆ।
ਹਾਂਜੀ, ਭੋਜਾ ਧਾਰੀਵਾਲ ਤੋਂ USA। ਇਹ ਸਾਰੇ ਪਲੇਅਰ ਮੇਰੇ ਕੋਲ ਸ਼ੁਰੂਆਤੀ ਦਿਨਾਂ ਦੇ ਵਿੱਚ ਆਏ ਸੀ। ਤੇ ਆਹ ਉਹੀ ਗਰਾਊਂਡ ਆ ਜਿੱਥੇ ਸ਼ੰਕਰ ਸੰਧਵਾਂ ਵਾਲਾ, ਸਾਬਾ ਕੀੜੀ ਵਾਲਾ, ਮੰਨੂ ਮਸਾਣਿਆਂ ਵਾਲਾ, ਮੰਨੂ ਮਸਾਣਿਆਂ ਵਾਲਾ ਵੀ ਇੱਥੇ ਸਾਡੇ ਕੋਲ ਇਸ ਗਰਾਊਂਡ 'ਚ ਰਹਿ ਕੇ ਉਹਨੇ ਮੈਚ ਵੀ ਖੇਡਿਆ, ਪ੍ਰੈਕਟਿਸ ਵੀ ਕੀਤੀ ਆ। ਤੇ ਆਓ ਤੁਹਾਨੂੰ ਅਸੀਂ ਉਹ ਕਮਰਾ ਵੀ ਵਿਖਾਲਦੇ ਆਂ ਜਿਹੜਾ ਅਸੀਂ ਭਲਵਾਨਾਂ ਦੇ ਨਾਲ ਜਿੱਥੇ ਆਪਾਂ ਰਿਹਾਇਸ਼ ਕਰਦੇ ਹੁੰਦੇ ਹਾਂ। ਐਸ ਕਮਰੇ ਦੇ ਵਿੱਚ ਇਹਨਾਂ ਭਲਵਾਨਾਂ ਦੀ ਰਿਹਾਇਸ਼ ਹੁੰਦੀ ਸੀ ਤੇ ਇਸੇ ਕਮਰੇ ਦੇ ਵਿੱਚ ਵੀ ਅਮਰ, ਸਵਰਗਵਾਸੀ ਅਮਰ ਘੱਸ ਜਿਹੜਾ ਵਾ, ਉਹ ਵੀ ਐਸ ਕਮਰੇ ਵਿੱਚ ਸਾਡੇ ਨਾਲ ਰਿਹਾ ਤੇ ਇਹ ਭਲਵਾਨ ਵੀ ਨਾਲ ਹੁੰਦੇ ਸੀ। ਤੇ ਇਹ ਮੇਰੇ, ਮੰਨ ਲਓ ਆਪਾਂ ਉਹ ਨਹੀਂ ਕਹਿ ਸਕਦੇ ਕਿ ਮੇਰੇ ਸ਼ਾਗਿਰਦ ਵਾ, ਇਹ ਮੇਰੇ ਭਰਾ ਵਾ। ਇਹ ਮੇਰੇ ਭਰਾਵਾਂ ਨਾਲੋਂ ਵੱਧ ਕੇ ਅੱਜ ਫੇਰ ਆਪਣੇ ਕੋਲ ਦੁਬਾਰਾ ਫੇਰ ਇੱਥੇ ਪ੍ਰੈਕਟਿਸ ਲਾਉਣ ਵਾਸਤੇ ਆਏ ਆ ਤੇ ਬੜੀ ਖੁਸ਼ੀ ਹੋਈ ਆ। ਤੇ ਆਓ ਬਾਹਰ ਜਿਹੜੇ ਨਵੇਂ ਪਲੇਅਰ ਤਿਆਰ ਕਰਨੇ ਆ, ਉਹ ਵੀ ਤੁਹਾਨੂੰ ਵਿਖਾ ਦਿੰਦੇ ਆ। ਆਹ ਭਲਵਾਨਾਂ ਦਾ ਨਾਲ ਵੇਖੋ ਜੀ ਰਗੜਾ ਲੱਗਣ ਡਿਆ। ਇਹ ਪਿੰਡ ਤੋਂ ਪਤਵੰਤੇ ਸੱਜਣ ਜਿਹੜੇ ਆ, ਜਿਨ੍ਹਾਂ ਦੀ ਸਾਨੂੰ ਬੜੀ ਸਪੋਰਟ ਆ, ਉਹ ਨਾਲ ਫਰੂਟ ਲੈ ਕੇ ਵੀ ਪਹੁੰਚਦੇ ਆ। ਨਾਲ ਜਿਹੜੀ ਆਪਾਂ ਨੂੰ ਕੋਈ ਰਸਦ ਦੀ ਲੋੜ ਪੈਂਦੀ ਆ ਸਮਾਨ ਵਾਸਤੇ, ਉਹ ਵੀ ਆ। ਇੱਧਰ ਛੋਟੇ ਛੋਟੇ ਬੱਚੇ ਜਿਹੜੇ ਆ, ਵੇਖ ਲਓ ਪਲੇਅਰ, ਇਹ ਪੁਰਾਣੇ ਪਿੰਡ ਤੋਂ ਆਉਂਦੇ ਆ ਜੀ ਡੇਲੀ ਪ੍ਰੈਕਟਿਸ ਕਰਨ ਵਾਸਤੇ, ਆਉਣ ਵਾਲੇ ਸਟਾਰ ਆ। ਇਹ ਸਾਰੇ ਪਲੇਅਰ ਜਿਹੜੇ ਆ, ਇਹ ਅਸੀਂ ਗਰਾਊਂਡ 'ਚ ਤਿਆਰ ਕਰਦੇ ਆ ਜੀ। ਧੰਨਵਾਦ ਜੀ ਸਾਰਿਆਂ ਦਾ।